ਹਾਂਜੀ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਇੱਕ ਬਹੁਤ ਹੀ ਪੁਰਾਤਨ ਫਾਰਮੂਲਾ ਦੱਸਣ ਜਾ ਰਹੇ ਹਾਂ, ਜਿਹਦੇ ਵਿੱਚ ਕਿ ਲਸਣ ਤੇ ਸ਼ਹਿਦ ਦੋਨੋਂ ਚੀਜ਼ਾਂ ਹੀ ਵਰਤੀਆਂ ਜਾਂਦੀਆਂ। ਦੋਨਾਂ ਦੇ ਹੀ ਅਲੱਗ-ਅਲੱਗ ਵੀ ਬਹੁਤ ਫਾਇਦੇ ਹੈ ਤੇ ਸਦੀਆਂ ਤੋਂ ਇਹਨਾਂ ਨੂੰ ਵਰਤਿਆ ਵੀ ਜਾ ਰਿਹਾ ਹੈ। ਲਸਣ ਹੈ ਜਿਹੜੀ anti bacterial, anti fungus, anti viral, antiseptic ਹੁੰਦੀ ਹੈ ਤੇ ਇਸੇ ਤਰ੍ਹਾਂ ਜਿਹੜਾ ਸ਼ਹਿਦ ਹੈ, ਇਹ ਵੀ ਐਂਟੀਸੈਪਟਿਕ ਦਾ ਕੰਮ ਕਰਦਾ ਹੈ। ਕਈ ਵਾਰ ਤਾਂ ਇਹਨਾਂ ਨੂੰ ਪੁਰਾਣੇ ਸਮੇਂ ਦੇ ਵਿੱਚ ਜ਼ਖਮਾਂ ਦੇ ਉੱਪਰ ਵੀ ਲਾਇਆ ਜਾਂਦਾ ਸੀ। ਉਂਝ ਵੀ ਟੇਸਟ ਪੱਖੋਂ ਦੋਨੇ ਹੀ ਅਲੱਗ-ਅਲੱਗ ਹੈ, ਦੋਨਾਂ ਦਾ ਹੀ ਵੱਖਰਾ ਸਵਾਦ ਹੈ ਤੇ ਗੁਣ ਵੀ ਇਹਨਾਂ ਦੇ ਵਿੱਚ ਬਹੁਤ ਹੈ। ਜੇਕਰ ਇਹਨਾਂ ਦੋਨਾਂ ਨੂੰ ਮਿਲਾ ਕੇ ਵਰਤਿਆ ਜਾਵੇ ਤਾਂ ਬਹੁਤ ਹੀ ਕੰਮ ਦੀ ਚੀਜ਼ ਬਣ ਜਾਂਦੀ ਹੈ। ਤੇ ਆਪਣਾ ਅੱਜ ਜਿਹੜਾ ਹੈਗਾ ਇਹ ਲਸਣ ਤੇ ਸ਼ਹਿਦ ਦਾ ਕੰਬੀਨੇਸ਼ਨ ਵਾਲਾ ਜਿਹੜਾ ਫਾਰਮੂਲਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਨੂੰ ਆਪਣੇ ਇੰਡੀਆ ਦੇ ਵਿੱਚ ਤਿਆਰ ਕਰਨਾ ਬਹੁਤ ਸੌਖਾ, ਕਿਉਂਕਿ ਇਹਨੂੰ ਤਿਆਰ ਕਰਨ ਦੇ ਲਈ ਕਣਕ ਵਾਲਾ ਜਿਹੜਾ ਡਰੰਮ ਹੈ, ਉਹਦੀ ਨਾਲ ਜ਼ਰੂਰਤ ਪੈਂਦੀ ਹੈ, ਕਿਉਂਕਿ ਲਸਣ ਨੂੰ ਕੱਟ ਕੇ, ਅੱਧਾ ਕਿਲੋ ਲਸਣ ਲੈ ਕੇ ਤੇ ਨਾਲ ਅੱਧਾ ਕਿਲੋ ਸ਼ਹਿਦ ਲੈ ਕੇ ਆਪਾਂ ਤਿਆਰ ਕਰਨਾ ਹੁੰਦਾ ਇਹਨੂੰ। ਲਸਣ ਨੂੰ ਕੱਟ ਕੇ ਸ਼ਹਿਦ ਦੇ ਵਿੱਚ ਮਿਲਾ ਦੇਣਾ ਤੇ ਉਸ ਤੋਂ ਬਾਅਦ ਉਸ ਮਿਕਸ ਹੋਏ ਸ਼ਹਿਦ ਨੂੰ ਕਿਸੇ ਕੱਚ ਦੇ ਕੰਟੇਨਰ ਦੇ ਵਿੱਚ ਬੰਦ ਕਰਕੇ, ਉੱਪਰੋਂ ਏਅਰ ਟਾਈਟ ਢੱਕਣ ਲਗਾ ਕੇ, ਉੱਪਰ ਉਹਦੇ ਪੋਲੀਥੀਨ ਵਗੈਰਾ ਦਾ ਲਿਫਾਫਾ ਚੜ੍ਹਾ ਕੇ ਇਹਨੂੰ ਕਣਕ ਦੇ ਡਰੰਮ ਦੇ ਵਿੱਚ 40 ਦਿਨ ਤੱਕ ਦੱਬ ਕੇ ਰੱਖਣਾ। ਫਿਰ ਇਹ ਤਿਆਰ ਹੁੰਦਾ ਸਹੀ ਫਾਰਮੂਲਾ। ਉਂਝ ਕਈ ਵਾਰ ਇਹਨੂੰ ਲੋਕ ਘਰਾਂ ਦੇ ਵਿੱਚ ਬਣਾ ਕੇ ਵੈਸੇ ਵੀ ਰੱਖ ਲੈਂਦੇ ਆ ਵੀ ਲਸਣ ਤੇ ਸ਼ਹਿਦ ਮਿਕਸ ਕਰਕੇ, ਤਾਂ ਉਹ ਵੀ ਕਾਫੀ ਕਾਰਗਰ ਹੁੰਦਾ, ਪਰ ਉਹਦਾ ਇੰਨਾ ਬੈਨੀਫਿਟ ਨਹੀਂ ਜਿਹਦਾ ਇਹਦਾ ਹੁੰਦਾ। ਦੂਸਰੀ ਗੱਲ ਹੈ ਵੀ ਜਿਵੇਂ ਜਿਵੇਂ ਇਹ ਪਿਆ ਰਹਿੰਦਾ ਸ਼ਹਿਦ ਤੇ ਲਸਣ ਮਿਲਿਆ, ਤਾਂ ਇਹ ਲਸਣ ਇਹਦੇ ਵਿੱਚ ਬਿਲਕੁਲ ਬਲੈਕਿਸ਼ ਕਲਰ ਦੀ ਹੋ ਜਾਂਦੀ ਹੈ। ਕਈਆਂ ਨੂੰ ਇਹ ਭਰਮ ਪੈ ਜਾਂਦਾ ਵੀ ਇਹ ਬਿਲਕੁਲ ਖਰਾਬ ਹੋ ਗਈ। ਖਰਾਬ ਨਹੀਂ ਹੁੰਦੀ, ਅਸਲ ਵਿੱਚ ਉਹ ਫਰਮੈਂਟਡ ਹੋ ਜਾਂਦੀ ਇਹਦੇ ਵਿੱਚ। ਉਹਦਾ ਜਿਹੜਾ ਬੈਨੀਫਿਟ ਹੈ, ਉਹ ਬਹੁਤ ਜ਼ਿਆਦਾ ਹੁੰਦਾ। ਉਹਨੂੰ ਸੁੱਟਣਾ ਨਹੀਂ ਚਾਹੀਦਾ, ਉਹਨੂੰ ਵਰਤ ਲੈਣਾ ਚਾਹੀਦਾ। ਅੱਗੇ ਆਪਾਂ ਦੱਸਾਂਗੇ ਵੀ ਇਹਨੂੰ ਵਰਤਣਾ ਕਦੋਂ ਹੈ, ਕਿਵੇਂ ਹੈ ਤੇ ਇਹਦੇ ਕੀ ਕੀ ਬੈਨੀਫਿਟ ਹੈ। ਬਹੁਤ ਇਹਦੇ ਨਾਲ ਸੰਬੰਧਿਤ ਪੋਸਟਾਂ ਜਿਹੜੀਆਂ ਲਸਣ ਤੇ ਸ਼ਹਿਦ ਵਾਲੀਆਂ ਜਿਹੜੀਆਂ ਨੈੱਟ 'ਤੇ ਮਿਲ ਜਾਂਦੀਆਂ। ਬਹੁਤ ਸਾਰੇ ਲੋਕ ਇਸ ਫਾਰਮੂਲੇ ਨੂੰ ਬਣਾ ਕੇ ਖਾਂਦੇ ਆ ਤੇ ਜਿਨ੍ਹਾਂ ਨੇ ਖਾਧਾ ਹੈ, ਉਹਨਾਂ ਨੇ ਇਹਦੇ ਫਾਇਦੇ ਬਾਰੇ ਵੀ ਗੱਲ ਕੀਤੀ ਹੈ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਹੈਗੀ ਪੁਰਾਣੀ ਇੱਕ ਰੈਸਪੀ ਲਾ ਲਓ ਇਹਨੂੰ ਜਾਂ ਇੱਕ ਫਾਰਮੂਲਾ ਲਾ ਲਓ ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤਰੀਕਾ ਤੁਹਾਨੂੰ ਦੱਸ ਹੀ ਦਿੱਤਾ ਹੈ। ਇਹਨੂੰ ਖਾ ਮਰਦ ਤੇ ਔਰਤ ਦੋਨੋਂ ਸਕਦੇ ਆ, ਦੋਨਾਂ ਦੀ ਹੀ ਤਾਕਤ ਦੇ ਵਿੱਚ ਇਹਦੇ ਨਾਲ ਵਾਧਾ ਹੁੰਦਾ ਹੈ।
ਅਤੇ ਕੋਲੈਸਟਰੋਲ ਨੂੰ ਵੀ ਇਹ ਖਤਮ ਕਰਦਾ, ਕੰਟਰੋਲ ਦੇ ਵਿੱਚ ਰੱਖਦਾ, ਵਧੇ ਹੋਏ ਨੂੰ ਘਟਾਉਂਦਾ ਕੋਲੈਸਟਰੋਲ ਨੂੰ। ਸ਼ੂਗਰ ਜਿਵੇਂ ਅੱਜ ਕੱਲ੍ਹ ਹੈਗੀ ਹੈ, ਡਾਇਬਟੀਜ਼ ਦੀ ਬਿਮਾਰੀ ਇੱਕ ਵੱਡੇ ਪੱਧਰ 'ਤੇ ਹੈ, ਸ਼ੂਗਰ ਨੂੰ ਕੰਟਰੋਲ ਕਰਦਾ, ਖੂਨ ਨੂੰ ਸਾਫ਼ ਰੱਖਦਾ। ਖੂਨ ਪਤਲਾ ਕਰਨ ਦੇ ਵਿੱਚ ਵੀ ਇਹਦਾ ਕੋਈ ਹੋਰ ਜੋੜ ਨਹੀਂ, ਇਸ ਤੋਂ ਵਧੀਆ ਕੁਝ ਹੋਰ ਨਹੀਂ ਮਿਲੇਗਾ। ਅਤੇ ਨਾਲ ਦੀ ਨਾਲ ਇਹ ਜੇ ਸ਼ੂਗਰ ਨੂੰ ਘੱਟ ਕਰਦਾ, ਕੋਲੈਸਟਰੋਲ ਨੂੰ ਘੱਟ ਕਰਦਾ ਅਤੇ ਹਾਰਟ ਦੇ ਲਈ ਵੀ ਬਹੁਤ ਫਾਇਦੇਮੰਦ ਹੋ ਜਾਂਦਾ ਹੈ। ਬਣਾਉਣ ਦਾ ਤਰੀਕਾ ਦੁਬਾਰਾ ਤੋਂ ਤੁਹਾਨੂੰ ਦੱਸ ਦਿੰਦੇ ਹਾਂ। ਅੱਧਾ ਕਿਲੋ ਛਿੱਲਿਆ ਹੋਇਆ ਲਸਣ ਲੈਣਾ ਆਪਾਂ ਅਤੇ ਅੱਧਾ ਕਿਲੋ ਹੀ ਸ਼ਹਿਦ ਲੈਣਾ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਲਾ ਕੇ ਇੱਕ ਕੱਚ ਦੇ ਮਰਤਬਾਨ ਦੇ ਵਿੱਚ ਪਾਉਣਾ। ਫਿਰ ਉਸ ਮਰਤਬਾਨ ਨੂੰ ਆਪਾਂ ਏਅਰ ਟਾਈਟ ਢੱਕਣ ਲਗਾ ਕੇ ਬੰਦ ਕਰਕੇ ਉਹਦੇ ਵਿੱਚ ਆਪਾਂ ਲਿਫਾਫੇ ਦੇ ਪਾ ਕੇ ਪੋਲੀਥੀਨ ਦੇ ਵਿੱਚ ਅਤੇ ਕਣਕ ਦੇ ਢੋਲ ਦੇ ਵਿੱਚ ਇਹਨੂੰ ਦੱਬ ਦੇਣਾ। ਪੂਰੇ 40 ਦਿਨ ਇਹਨੂੰ ਆਪਾਂ ਰੱਖਣਾ ਮਰਤਬਾਨ ਨੂੰ ਕਣਕ ਦੇ ਵਿੱਚ, ਅਤੇ 40 ਦਿਨਾਂ ਬਾਅਦ ਕੱਢ ਕੇ ਇਹਨੂੰ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਖਾਲੀ ਪੇਟ, ਜੇ ਤਾਂ ਕੱਟ ਕੇ ਪਈਆਂ, ਕਿਉਂਕਿ ਲਸਣ ਦੀਆਂ ਜਿਹੜੀਆਂ ਤੁਰੀਆਂ, ਲਸਣ ਅੱਜ ਕੱਲ੍ਹ ਵੱਡੀ ਆ ਰਹੀ ਹੈ, ਤਾਂ ਉਹਦੀ ਇੱਕ ਤੁਰੀ ਬਹੁਤ ਹੈ। ਅਤੇ ਜੇਕਰ ਆਪਾਂ ਬਰੀਕ ਲਸਣ ਪਾਈਏ ਦੇਸੀ, ਤਾਂ ਉਹਦੀਆਂ ਆਪਾਂ ਦੋ ਜਾਂ ਤਿੰਨ ਕਲੀਆਂ ਖਾ ਸਕਦੇ ਹਾਂ, ਖਾਸ ਕਰਕੇ ਸਰਦੀਆਂ ਦੇ ਮੌਸਮ ਦੇ ਵਿੱਚ। ਅਤੇ ਨਾਲ ਉਹੀ ਅੱਧਾ ਚਮਚ ਜਿਹੜਾ ਉਹਦੇ ਵਿੱਚ ਸ਼ਹਿਦ ਪਾਇਆ ਆਪਾਂ, ਉਸ ਸ਼ਹਿਦ ਦਾ ਅੱਧਾ ਚਮਚ ਖਾਣਾ। ਅਤੇ ਉੱਪਰੋਂ ਆਪਾਂ ਜਿਹੋ ਜਿਹਾ ਮੌਸਮ ਹੈ, ਜੇ ਸਰਦੀ ਦਾ ਮੌਸਮ ਹੈ ਤਾਂ ਥੋੜ੍ਹਾ ਜਿਹਾ ਕੋਸਾ ਪਾਣੀ ਪੀ ਲਓ, ਅਦਰਵਾਈਜ਼ ਜੇ ਮੌਸਮ ਠੀਕ ਹੈ ਤਾਂ ਨੋਰਮਲ ਵਾਟਰ ਤੁਸੀਂ ਲੈ ਸਕਦੇ ਆ। ਫਾਇਦੇ ਇਹਦੇ ਬਹੁਤ ਜ਼ਿਆਦਾ, ਕਿਉਂਕਿ ਇਹ ਜਿਹੜੇ ਆਪਾਂ ਗਿਣਾਏ ਉੱਪਰ ਫਾਇਦੇ, ਕੋਲੈਸਟਰੋਲ ਆ ਜਿਹੜਾ ਜੇ ਵੱਧ ਹੈ, ਖਾਸ ਕਰਕੇ ਜਿਹੜਾ ਬੈਡ ਕੋਲੈਸਟਰੋਲ ਹੈ, ਤਾਂ ਉਹ ਹਾਰਟ ਦੀ ਪ੍ਰੋਬਲਮ ਕ੍ਰੀਏਟ ਕਰਦਾ ਅਤੇ ਕੋਲੈਸਟਰੋਲ ਨੂੰ ਖਤਮ ਕਰਨ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ। ਯੂਰਿਕ ਐਸਿਡ ਅਤੇ ਗਠੀਆ ਦੇ ਮਰੀਜ਼ਾਂ ਦੇ ਲਈ ਵੀ ਇਹ ਬੇਸ਼ਕੀਮਤੀ ਤੋਹਫਾ ਹੈ। ਖੂਨ ਦੀ ਬਲੋਕੇਜ ਨੂੰ ਰੋਕਦਾ, ਦਿਲ ਦੀਆਂ ਬਿਮਾਰੀਆਂ ਨੂੰ ਠੀਕ ਕਰਦਾ ਅਤੇ।